Gulabi Sundi ਨੇ ਇੱਕ ਵਾਰ ਫਿਰ ਹਮਲਾ ਕਰ ਦਿੱਤਾ ਹੈ। ਕਿਸਾਨ ਮਜਬੂਰ ਹੋ ਚੁੱਕੇ ਨੇ ਕਿ ਹੁਣ ਅਸੀਂ ਨਰਮਾ ਵਾਹ ਦਈਏ।
ਵਿਹੜੇ ਬੈਠੀ ਜੰਝ ਵਿੰਨੋ ਕੁੜੀ ਦੇ ਕੰਨ,
ਹੂੰ
Gulabi Sundi ਹਰ ਵਾਰ ਪੈਂਦੀ ਹੈ। ਜਿਹੜਾ ਕੱਲ ਇਹ ਕਿਹਾ ਕਿ ਦੋ ਕੰਪਨੀਆਂ ਦੇ ਲਾਇਸੈਂਸ ਰੱਦ ਕਰਤੇ ਕਿ ਉਹ ਜਾਲੀ ਖਾਦ, ਨਕਲੀ ਖਾਦ ਵੇਚਦੇ ਸੀ, ਉਹ ਕੱਲ ਵੇਚਣ ਲੱਗੇ। ਹੁਣ ਤੱਕ ਬਹੁਤ ਆਸਾਂ ਸੀ, ਬਹੁਤ ਆਸਾਂ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਸ਼ਖਸੀਅਤ ਹੈ, ਉਹ ਇਹਨਾਂ ਚੀਜ਼ਾਂ ਤੋਂ ਨਿਜਾਤ ਦਿਵਾਉਣਗੇ। ਪਤਾ ਨਹੀਂ ਹਾਲਾਤਾਂ ਨੇ ਉਹਨਾਂ ਨੂੰ ਕਿਹੜੇ ਪਾਸੇ ਤੋਰਤਾ।
ਟੇਟਲ ਸਾਹਿਬ, ਕਿਸਾਨਾਂ ਦੇ ਸਿਰ ਦੇ ਉੱਤੇ ਕੋਈ ਨਾ ਕੋਈ ਮੁਸੀਬਤ ਆਉਂਦੀ ਰਹਿੰਦੀ ਹੈ। ਜੇਕਰ ਝੋਨੇ ਦੀ ਗੱਲ ਕਰੀਏ ਤਾਂ ਝੋਨੇ ਦਾ ਜਿਹੜਾ ਪਾਣੀ ਆ ਉਹ ਜ਼ਿਆਦਾ ਮਾਰ ਕਰ ਦਿੰਦਾ ਹੈ। ਜੇਕਰ ਪਾਣੀ ਘਟ ਜਾਵੇ ਤਾਂ ਝੋਨਾ ਸੁੱਕਣਾ ਸ਼ੁਰੂ ਹੋ ਜਾਂਦਾ ਹੈ ਤੇ ਘੱਗਰ ਵਾਲੇ ਪਾਸੇ ਝੋਨਾ ਕਈ ਵਾਰ ਲਾਉਣਾ ਵੀ ਪੈ ਜਾਂਦਾ ਹੈ। ਤੇ ਹੁਣ ਫਿਰੋਜ਼ਪੁਰ ਦੇ ਵਿੱਚ ਵੀ ਹਾਲਾਤ ਅਜਿਹੇ ਨੇ ਕਿ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਏਰੀਆ ਉੱਥੇ ਸੇਮ ਨਾਲਾ ਲੰਘਦਾ ਹੈ, ਤਾਂ ਉਸ ਇਲਾਕੇ ਦੇ ਵਿੱਚ ਕਾਫੀ ਬਰਸਾਤ ਹੋਈ ਹੈ ਤਾਂ ਉੱਥੋਂ ਦੇ ਖੇਤਾਂ 'ਚ ਕਾਫੀ ਪਾਣੀ ਇੰਨਾ ਕੁ ਭਰ ਗਿਆ ਵੀ ਝੋਨਾ ਦੁਬਾਰਾ ਲਾਉਣ ਵਾਲੇ ਹਾਲਾਤ ਬਣ ਚੁੱਕੇ ਨੇ। ਜਿਨ੍ਹਾਂ ਨੇ ਤਾਂ ਮੌਕਾ ਸਾਂਭ ਲਿਆ, ਪਾਣੀ ਕੱਢਤਾ ਠੀਕ ਹੈ, ਨਹੀਂ ਤਾਂ ਹੁਣ ਉੱਥੇ ਦੁਬਾਰਾ ਝੋਨਾ ਲਾਉਣਾ ਪਊਗਾ। ਅਜਿਹੇ ਹਾਲਾਤ ਬਣ ਜਾਂਦੇ ਨੇ ਕਈ ਥਾਵਾਂ ਦੇ ਉੱਤੇ। ਤਾਂ ਇਸ ਦੇ ਚੱਲਦਿਆਂ ਨਰਮਾ ਬੈਲਟ ਨੂੰ ਕਾਫੀ ਨੁਕਸਾਨ ਪਹੁੰਚਣ ਵਾਲਾ ਹੈ। ਨਰਮਾ ਅਬੋਹਰ ਵਾਲੇ ਪਾਸੇ ਹੋ ਗਿਆ, ਬਠਿੰਡੇ ਵਾਲੇ ਪਾਸੇ ਹੋ ਗਿਆ, ਕਾਫੀ ਹੁੰਦਾ ਹੈ। ਤਾਂ Gulabi Sundi ਨੇ ਇੱਕ ਵਾਰ ਫਿਰ ਹਮਲਾ ਕਰ ਦਿੱਤਾ ਹੈ। ਕਿਸਾਨ ਮਜਬੂਰ ਹੋ ਚੁੱਕੇ ਨੇ ਕਿ ਹੁਣ ਅਸੀਂ ਨਰਮਾ ਵਾਹ ਦਈਏ ਤੇ ਅਗਲੀ ਫਸਲ ਦੀ ਤਿਆਰੀ ਕਰੀਏ। ਵੈਸੇ ਨਰਮਾ ਨਿੱਕਾ ਵੀ ਨਹੀਂ ਹੈ ਜੀ, ਘੱਟੋ ਘੱਟ 3-3 ਫੁੱਟ ਦੇ, 4-4 ਫੁੱਟ ਦੇ ਬੂਟੇ ਹੋਣ ਵਾਲੇ ਹੋ ਗਏ ਨੇ ਤੇ Gulabi Sundi ਕਾਫੀ ਹਮਲਾ ਬੋਲਦੀ ਹੋਈ ਨਜ਼ਰ ਆ ਰਹੀ ਹੈ। ਸਰਕਾਰ ਨੇ ਟੀਮਾਂ ਬਣਾ ਕੇ, ਵਿਭਾਗ ਨੇ ਟੀਮਾਂ ਬਣਾ ਕੇ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਨੇ ਤਾਂ ਜੋ ਸਰਵੇਖਣ ਕਰਵਾਇਆ ਜਾ ਸਕੇ।
ਇਹ ਪਹਿਲਾਂ ਤੋਂ ਕਿਉਂ ਨਹੀਂ ਹੁੰਦਾ?
ਹੂੰ
ਵਿਹੜੇ ਬੈਠੀ ਜੰਝ ਵਿੰਨੋ ਕੁੜੀ ਦੇ ਕੰਨ,
ਹੂੰ
Gulabi Sundi ਹਰ ਵਾਰ ਪੈਂਦੀ ਹੈ। ਜਿਹੜਾ ਕੱਲ ਇਹ ਕਿਹਾ ਕਿ ਦੋ ਕੰਪਨੀਆਂ ਦੇ ਲਾਇਸੈਂਸ ਰੱਦ ਕਰਤੇ ਕਿ ਉਹ ਜਾਲੀ ਖਾਦ, ਨਕਲੀ ਖਾਦ ਵੇਚਦੇ ਸੀ, ਉਹ ਕੱਲ ਵੇਚਣ ਲੱਗੇ। ਸਾਰੀ ਦੁਨੀਆ ਨੂੰ ਪਤਾ ਕਿ ਸਾਰੀ ਮਿਲੀਆਂ ਭੁਗਤਾਂ ਚੱਲਦੀਆਂ ਨੇ। ਇਸੇ ਨਰਮੇ ਦੀਆਂ 20 ਲੱਖ ਪੈਕਟ ਆਏ 2022 ਦੇ ਵਿੱਚ। ਅੱਜ ਤੱਕ ਖੇਤੀ ਵਿਭਾਗ ਨੇ ਲੋਕਾਂ ਦੇ ਸਾਹਮਣੇ ਉਹ ਰਿਪੋਰਟ ਜਾਰੀ ਨਹੀਂ ਕੀਤੀ। ਲਿਆਇਆ ਕੌਣ ਸੀ, ਸ਼ਾਮਲ ਕੌਣ ਕੌਣ ਸੀ, ਖੇਤੀ ਵਿਭਾਗ ਦੇ ਕਿਹੜੇ ਸੱਜਣ ਸੀ ਤੇ ਸਿਆਸੀ ਲੋਕ ਕਿਹੜੇ ਕਿਹੜੇ ਸੀ। 2.5 ਸਾਲ ਹੋ ਗਏ ਨੇ, ਕੋਈ ਰਿਪੋਰਟ ਨਹੀਂ। ਨਾ ਪੰਜਾਬ ਦੀ ਖੇਤੀ ਰਿਪੋਰਟ ਹੈ, ਖੇਤੀ ਨੀਤੀ ਕੀ ਹੋਵੇ। 22 ਤੋਂ ਢੰਡੋਰਾ ਪਿੱਟ ਰਹੇ ਨੇ, ਇੱਕ ਸਾਲ ਦੇ ਵਿੱਚ 31 ਮਾਰਚ ਤੱਕ ਲੈ ਆਵਾਂਗੇ 23 ਚ। ਆ 31 ਮਾਰਚ 24 ਵੀ ਲੰਘ ਗਈ, 4 ਮਹੀਨੇ ਹੋਰ ਲੰਘ ਗਏ ਉੱਤੇ, 16 ਮਹੀਨੇ ਟੱਪ ਗਏ ਤੇ ਸਰਕਾਰ ਦੇ ਰਹਿ ਕਿੰਨੇ ਕੁ ਗਏ? 30 ਮਹੀਨੇ ਰਹਿ ਗਏ।
ਇਹ ਨਰਮਾ ਜੇ ਚੰਗਾ ਹੋਵੇ ਤਾਂ ਕਿਸਾਨਾਂ ਲਈ ਲਾਹੇਵੰਦ ਹੁੰਦਾ ਹੈ। 99,702 ਏਕੜ ਰਹਿ ਗਿਆ, ਹੈਕਟੇਅਰ ਰਹਿ ਗਿਆ ਨਰਮਾ ਪੰਜਾਬ ਦੇ ਵਿੱਚ। ਸਾਡਾ ਨਾਲ ਲੱਗਦਾ ਸੂਬਾ ਹੈ ਅਨੂਪਗੜ੍ਹ, ਹਨੂਮਾਨਗੜ੍ਹ ਤੇ ਗੰਗਾਨਗਰ, ਬਿਲਕੁਲ ਬਾਰਡਰ ਦੀ ਪੱਟੀ ਪੰਜਾਬ ਦੇ ਨਾਲ ਲੱਗਦੀ ਹੈ ਸਾਰੇ ਖੇਤਰਾਂ ਦੀ। ਉੱਥੇ ਵੀ gulabi sundi ਦਾ ਅਸਰ ਪਿਆ ਹੈਗਾ। ਚਰਨਜੀਤ ਸਿੰਘ ਚੰਨੀ ਨੂੰ ਅੱਜ ਤੱਕ gulabi sundi ਵਾਲੇ ਕਿਉਂ ਯਾਦ ਕਰਦੇ ਆ? ਉਹਨਾਂ ਦੇ ਵੇਲੇ ਆਇਆ ਚਰਨਜੀਤ ਸਿੰਘ ਚੰਨੀ ਨੇ ਹੈਲੀਕਾਪਟਰ ਉਡਾਇਆ, ਨਾਲ ਹੋਰ ਆਗੂ ਲਏ, ਖੇਤਾਂ ਦੇ ਵਿੱਚ ਗਏ ਜਿੱਥੇ gulabi sundi ਦਾ ਅਸਰ ਸੀ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੀ ਪ੍ਰਸ਼ੰਸਾ ਵੀ ਕਰਦੀਆਂ ਨੇ ਕਿ 12,000 ਮੁਆਵਜ਼ਾ ਸੀਗਾ gulabi sundi ਵਾਲਾ, ਪਰ ਚਰਨਜੀਤ ਸਿੰਘ ਚੰਨੀ ਨੇ ਵਧਾ ਕੇ 17,000 ਕੱਲਾ ਕੀਤਾ ਨਹੀਂ, ਉਹਨਾਂ ਨੂੰ ਭੁਗਤਾਨ ਵੀ ਕਰਾਇਆ। ਕਿਉਂ ਇਹ ਵਾਰ-ਵਾਰ ਹੋ ਰਿਹਾ ਹੈ? 30 ਸਾਲ ਹੋ ਗਏ, 3 ਦਹਾਕੇ, ਕਦੇ gulabi sundi, ਕਦੇ ਚਿੱਟਾ ਮੱਛਰ, ਇਹ ਚੀਜ਼ਾਂ ਕਿਉਂ ਪੈਂਦੀਆਂ ਨੇ? ਸਾਡੇ ਵਿਗਿਆਨੀ ਖੇਤੀਬਾੜੀ ਦੇ ਮਾਹਰ ਇਹਨਾਂ ਚੀਜ਼ਾਂ ਤੇ ਅਗਾਊਂ ਪ੍ਰਤੀ ਸੁਚੇਤ ਕਿਉਂ ਨਹੀਂ ਹੁੰਦੇ? ਅਸੀਂ ਸੱਪ ਲੰਘ ਜਾਂਦਾ ਲਕੀਰਾਂ ਨੂੰ ਸੋਟੇ ਮਾਰਦੇ ਹਾਂ ਤੇ ਸੱਪ ਕਿਉਂ ਆਵੇ ਉਹਦਾ ਪ੍ਰਬੰਧ ਤਾਂ ਕਦੇ ਕਰਦੇ ਨਹੀਂ। ਮੌਜੂਦਾ ਸਰਕਾਰ ਨੇ ਬਹੁਤ ਦੁਹਾਈ ਦਿੱਤੀ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਅਸੀਂ ਖੇਤੀ ਨੀਤੀ ਬਣਾਵਾਂਗੇ, ਬਣਾਉਣੀ ਵੀ ਚਾਹੀਦੀ ਹੈ। ਬਦਲਵੀਂ ਫਸਲ ਦਾ ਇਹਨਾਂ ਨੇ ਕਿਹਾ ਮੂੰਗੀ ਤੁਹਾਨੂੰ ਅਸੀਂ ਇੰਨੇ ਪੈਸੇ ਦੇਵਾਂਗੇ ਜਿੰਨਾ ਸਰਕਾਰੀ ਰੇਟ ਤੋਂ ਘੱਟ ਹੈ। ਇਹੀ ਤਾਂ ਕਿਸਾਨ ਮੰਗਦੇ ਆ ਕਿ MSP ਦੀ ਗਰੰਟੀ ਹੋਵੇ ਤੇ ਕਿਸਾਨ ਵਿਉਂਤਬੰਦੀ ਕਰ ਲੈਣ ਵੀ ਕਿਹੜੀ ਫਸਲ ਆਪਾਂ ਨੂੰ ਬਰਾਬਰ ਮੁਨਾਫੇ ਤੱਕ ਜਾ ਸਕਦੀ ਹੈ। ਕੰਨ ਪੱਕ ਗਏ ਪਰ ਇਹਨਾਂ ਦੀਆਂ ਨੀਤੀਆਂ ਨਹੀਂ ਆਈਆਂ, ਸਾਰੇ ਇੱਕੋ ਲਾਈਨ ਦੇ ਚੱਟੇ ਬੱਟੇ ਬਣ ਕੇ ਖੜ ਗਏ। ਸੋ ਜਿਹੜੀ ਇਹ gulabi sundi ਪਈ ਹੈ, ਉੱਥੇ ਕਈ ਖੇਤਾਂ ਦੇ ਵਿੱਚ ਗੁਰਪ੍ਰੀਤ ਸਿੰਘ ਕਿਸਾਨ ਹੈ ਪਿੰਡ ਪੱਤੀ ਸਾਦਕ ਦਾ, ਅਬੋਹਰ ਖੇਤਰ ਦਾ। ਇਸੇ ਤਰ੍ਹਾਂ ਇੱਕ ਕਿਸਾਨ ਹੈ ਸੁਰਜੀਤ ਸਿੰਘ, ਇਹਨਾਂ ਦਾ ਪਿੰਡ ਹੈ ਬਜੀਦਪੁਰ ਭੰਮੇ, ਇਹ ਫਾਜ਼ਿਲਕਾ ਦਾ ਪਿੰਡ ਹੈ। ਉਹ ਕਹਿੰਦੇ ਦੱਸੋ ਹੁਣ ਕੀ ਕਰੀਏ? ਪਹਿਲਾਂ ਨਰਮਾ ਕਪਾਹ ਤੋਂ ਰਕਬਾ ਘਟ ਗਿਆ, ਨਰਮਾ ਕਪਾਹ ਦਾ ਰਕਬਾ ਵੱਧ ਸਕਦਾ ਹੈ। ਇਹ ਜਿਹੜੀ ਕੱਪੜਾ ਮਿੱਲ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਾ ਕੇ ਲਾਉਣਾ ਚਾਹੁੰਦੇ ਸੀ ਫਿਲੌਰ ਦੇ ਕੋਲੇ, ਰੌਲਾ ਪੈ ਗਿਆ, ਬੰਦ ਹੋ ਗਈ। ਤੇ ਉਹ ਤੁਸੀਂ ਆ ਜਿਹੜਾ ਬਠਿੰਡਾ ਤਾਪ ਬਿਜਲੀ ਵਾਲੀ ਬਿਜਲੀ ਘਰ ਵਾਲੀ ਜਗ੍ਹਾ ਪਈ ਆ, ਸਰਕਾਰ ਦੀ ਜਗ੍ਹਾ ਹੈ, ਤੇ ਉੱਥੇ ਲਾ ਲਓ। ਉਸੇ ਖੇਤਰ ਦੇ ਵਿੱਚ ਨਰਮਾ ਹੈ, ਇਹ ਜਾ ਕੇ ਲਾਉਂਦੇ ਸੀਗੇ ਇੱਧਰ ਲੁਧਿਆਣੇ ਵਾਲੇ ਪਾਸੇ ਫਿਲੌਰ ਦੇ ਨਾਲ।
ਸੋ ਜਦੋਂ ਤੱਕ ਵਿਉਂਤਬੰਦੀਆਂ ਅੱਗੋਂ ਤੱਕ ਦੀਆਂ ਹੋਣਗੀਆਂ, ਡੱਗ ਟਪਾਊ ਵਿਉਂਤਬੰਦੀਆਂ ਨੇ। ਹੁਣ ਤੱਕ ਬਹੁਤ ਆਸਾਂ ਸੀ, ਬਹੁਤ ਆਸਾਂ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਸ਼ਖਸੀਅਤ ਹੈ, ਉਹ ਇਹਨਾਂ ਚੀਜ਼ਾਂ ਤੋਂ ਨਿਜਾਤ ਦਿਵਾਉਣਗੇ। ਪਤਾ ਨਹੀਂ ਹਾਲਾਤਾਂ ਨੇ ਉਹਨਾਂ ਨੂੰ ਕਿਹੜੇ ਪਾਸੇ ਤੋਰਤਾ ਕਿ ਆਪਦਾ ਕੋਈ ਬੰਦਾ ਨਹੀਂ ਲੱਭਦੇ, ਦੂਜੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਉਹਨੂੰ ਕੱਟੜ ਇਮਾਨਦਾਰ ਬਣਾ ਦਿੰਦੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।